ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ DASTAR-E-KHAS YouTube channel ਦੇ ਉੱਪਰ। ਸੋ ਉਹਦੇ ਵਿੱਚ ਆਪਾਂ ਜਿਹੜੀ ਅੱਜ ਦਸਤਾਰ ਸਜਾਉਣ ਜਾ ਰਹੇ ਹਾਂ, ਉਹ ਗੋਲ ਦਸਤਾਰ ਸਜਾਉਣ ਜਾ ਰਹੇ ਹਾਂ। ਸੋ ਮੈਂ ਆਸ ਕਰਦਾ ਕਿ ਇਹ ਵੀਡੀਓ ਜੇ ਤਾਂ ਤੁਸੀਂ ਆਪਣੇ ਦਸਤਾਰ ਸਜਾਉਣਾ ਚਾਹੁੰਦੇ ਹੋ ਉਹਦੇ ਵਾਸਤੇ ਵੀ, ਤੇ ਜੇ ਤੁਸੀਂ ਕਿਸੇ ਆਪਣੇ ਬੱਚੇ ਦੇ ਜਾਂ ਕਿਸੇ ਦੀ ਹੋਰ ਦਾ ਹੈਲਪ ਕਰਨਾ ਚਾਹੁੰਦੇ ਹੋ ਤੇ ਕਿਸੇ ਦੇ ਦਸਤਾਰ ਸਜਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਡੇ ਲਈ ਹੈਲਪਫੁਲ ਸਾਬਤ ਹੋਊਗੀ। ਸੋ ਇਹਦੇ ਵਿੱਚ ਆਪਾਂ ਥੋੜੀ ਡਿਟੇਲ ਤੇ ਥੋੜੀ ਬੋਲ ਕੇ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਉਹਦਾ ਆਪਾਂ ਕਈ ਤਰੀਕੇ ਨਾਲ ਗੋਲ ਦਸਤਾਰ ਸਜਾ ਸਕਦੇ ਹਾਂ, ਪਰ ਉਹਨਾਂ ਵਿੱਚੋਂ ਇੱਕ ਤਰੀਕਾ ਆਪਾਂ ਤੁਹਾਡੇ ਸਾਹਮਣੇ ਅੱਜ ਲੈ ਕੇ ਆਏ ਹਾਂ ਤੇ ਅੱਜ ਆਪਾਂ ਸ਼ੁਰੂ ਕਰਦੇ ਹਾਂ। ਸੋ ਹੁਣ ਆਪਾਂ ਇਹਦੇ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਸੋ ਆਪਾਂ ਇਹਦੇ ਵਿੱਚੋਂ ਕੀ ਕਰਨਾ ਕਿ ਇੱਕ ਆਪਾਂ ਕੋਣਾ ਜਿਹੜਾ ਹੈਗਾ ਇਹਦਾ ਫੜਾਂਗੇ ਆਪਾਂ ਇਹ, ਠੀਕ ਹੈ ਜੀ। ਸੋ ਐਵੇਂ ਦਾ ਟ੍ਰਾਇੰਗਲ ਬਣੂਗਾ ਇਹ। ਸੋ ਜਿਹੜਾ ਆਹ ਪਾਸਾ ਆ ਇਹਨੂੰ ਆਪਾਂ ਥੋੜ੍ਹਾ ਜਿਹਾ ਫੋਲਡ ਕਰਕੇ ਜਿਹੜਾ ਲੰਮਾ ਪਾਸਾ ਆਪਣਾ ਹੈਗਾ ਇਹਦਾ ਜ਼ਰੂਰ ਆਪਾਂ ਧਿਆਨ ਰੱਖਣਾ ਕਿ ਇਹ ਆਪਾਂ ਗਿੱਚੀ ਵਿੱਚ ਲੈ ਕੇ ਜਾਣਾ, ਠੀਕ ਹੈ ਜੀ। ਸੋ ਇਹਨੂੰ ਮੈਂ ਇੱਕ ਫੋਲਡ ਦਿੱਤਾ ਸਰ, ਠੀਕ ਹੈ ਜੀ। ਸੋ ਇੱਕ ਫੋਲਡ ਫੜ ਲਿਆ ਇੱਥੋਂ, ਠੀਕ ਹੈ ਜੀ। ਸੋ ਇਹਨੂੰ ਮੈਂ ਪਿੱਛੋਂ ਸਟਾਰਟ ਕਰੂੰਗਾ ਇੱਥੋਂ, ਠੀਕ ਹੈ ਜੀ। ਸੋ ਵੈਸੇ ਉਹ ਤੁਸੀਂ ਹੋਲਡ ਕਰ ਸਕਦੇ ਹੋ, ਹੋਲਡ ਕਰ, ਸ਼ਾਬਾਸ਼, ਠੀਕ ਹੈ ਜੀ। ਸੋ ਜਿਹੜਾ ਆਪਣਾ ਪਹਿਲਾ ਲੜ ਹੈ ਇਹਦੇ ਵਿੱਚ ਇਹ ਜ਼ਿਆਦਾ ਇੰਪੋਰਟੈਂਟ ਹੁੰਦਾ, ਕਿਉਂਕਿ ਹੁੰਦਾ ਕੀ ਹੈ ਕਿ ਪਹਿਲਾ ਲੜ ਜ਼ਿਆਦਾ ਢਿੱਲਾ ਹੁੰਦਾ ਤੇ ਜਾਂ ਇਹ 'ਚ ਵਲ ਹੁੰਦੇ ਆ। ਸੋ ਉਹ ਲਈ ਆਪਾਂ ਧਿਆਨ ਰੱਖਣਾ ਕਿ ਹੁਣ ਜਿਵੇਂ ਮੈਂ ਪਹਿਲਾ ਲੜ ਦਊਂਗਾ ਇਹਦੇ ਵਿੱਚ, ਘੁੰਮੀ ਮਾੜਾ ਇੱਧਰ ਨੂੰ ਐ ਨੂੰ ਕਰੀ। ਸੋ ਜਿਵੇਂ ਪਹਿਲਾ ਲੜ ਦਊਂਗਾ ਇਹਦੇ ਵਿੱਚ, ਤਾਂ ਤੁਸੀਂ ਦੇਖਿਆ ਹੋਣਾ ਕਿ ਆਹ ਜਿਹੜੀ ਲੰਮੀ ਕੰਨੀ ਆ ਇਹ ਮੈਂ ਹੱਥ ਨਾਲ ਫੜੀ ਹੋਈ ਅੰਦਰੋਂ, ਠੀਕ ਹੈ ਜੀ। ਸੋ ਤਾਂ ਕਿ ਮੈਂ ਚਾਹੁੰਦਾ ਨਹੀਂ ਕਿ ਇਸ ਪਹਿਲੇ ਲੜ ਵਿੱਚ ਕੋਈ ਵੀ ਵਲ ਹੋਵੇ, ਤੇ ਨਹੀਂ ਤਾਂ ਹੁੰਦਾ ਕੀ ਹੈ ਕਿ ਉਹਦੇ ਨਾਲ ਫਿਰ ਸਿਰ ਵੀ ਦੁਖ ਸਕਦਾ, ਇਹਨੂੰ ਕਰ ਲਾ, ਠੀਕ ਹੈ ਜੀ। ਸੋ ਅੰਦਰੋਂ ਮੈਂ ਲੜ ਫੜਿਆ ਹੋਇਆ, ਇਹਨੂੰ ਉੱਪਰ ਖਿੱਚ ਲਿਆ ਤੇ ਸੋ ਆਪਣਾ ਪਹਿਲਾ ਲੜ ਲੱਗ ਚੁੱਕਾ, ਠੀਕ ਹੈ ਜੀ। ਸੋ ਇਹ ਕਾਫੀ ਟਾਈਟ ਵੀ ਹੈਗਾ, ਠੀਕ ਹੈ ਜੀ। ਸੋ ਹੁਣ ਦੂਸਰਾ ਲੜ ਹਮੇਸ਼ਾ ਆਪਾਂ ਇਹਦੇ ਵਿੱਚ ਕੀ ਕਰਦੇ ਹਾਂ, ਇਹਦੀ ਪੂਣੀ ਸੌਖੀ ਹੁੰਦੀ, ਪਹਿਲੋਂ ਪੂਣੀ ਆਪਾਂ ਨਹੀਂ ਕਰਕੇ ਰੱਖਦੇ। ਸੋ ਇਹਦੇ ਵਿੱਚ ਪਹਿਲਾ ਲੜ ਜਿਹੜਾ ਥੱਲੇ ਵਾਲਾ ਲੜ ਆ ਉਹਨੂੰ ਅੰਦਰ ਰੱਖ ਲੈਣਾ ਵਾ। ਸੋ ਜਿਹੜਾ ਉੱਪਰਲਾ ਕੰਨੀ ਹੈਗੀ ਉਹਨੂੰ ਐਵੇਂ ਆਪਾਂ ਕਵਰ ਕਰ ਲੈਣਾ, ਸੋ ਆਪਣੀ ਪੂਣੀ ਆਲਮੋਸਟ ਰੈਡੀ ਹੋ ਜਾਂਦੀ ਹੈ, ਠੀਕ ਹੈ ਜੀ। ਸੋ ਆਪਾਂ ਹੁਣ ਲਾਉਣ ਜਾ ਰਹੇ ਹਾਂ ਦੂਜਾ ਲੜ, ਠੀਕ ਹੈ ਜੀ। ਆ ਗਿਆ ਜੀ ਆਪਣਾ ਦੂਸਰਾ ਲੜ। ਫੜ। ਸੋ ਹੁਣ ਜਿਵੇਂ ਕਿ ਆਪਾਂ ਦੋ ਲੜ ਦੇ ਦੇ ਚੁੱਕੇ ਹਾਂ, ਸੋ ਜਿਹੜਾ ਆਪਾਂ ਹੁਣ ਲੜ ਦਿੱਤਾ ਇਹਦੇ ਨਾਲ ਆਪਾਂ ਇਹਦਾ ਸਿਰ ਪਹਿਲਾਂ ਢੱਕ ਦੇਣਾ ਜੀ। ਉਸ ਤੋਂ ਬਾਅਦ ਫਿਰ ਆਪਾਂ ਸਿਰਫ ਦਸਤਾਰ ਸਜਾਉਣੀ ਆ, that's it.
ਠੀਕ ਹੈ ਜੀ, ਆਹ ਜਿਹੜਾ ਲੜ ਸੀਗਾ ਦੂਸਰਾ, ਇਹ ਆਪਾਂ ਖੋਲ੍ਹ ਲਿਆ ਇਹਨੂੰ। ਠੀਕ ਹੈ ਜੀ, ਇਹਨੂੰ ਮੈਂ ਫਰੰਟ ਤੇ ਲੈ ਆਂਦਾ ਤੇ ਇਸ ਲੜ ਦੇ ਵਿੱਚ ਆਪਾਂ ਇਹਨੂੰ ਦੇ ਦਿੱਤਾ। ਠੀਕ ਹੈ ਜੀ, ਸੋ ਸਿਰ ਆਪਣਾ ਪ੍ਰੋਪਰ ਢੱਕਿਆ ਗਿਆ। ਸੋ ਜਿੱਦਾਂ ਜਿੱਦਾਂ ਆਪਾਂ ਹੁਣ ਦਸਤਾਰ ਸਜਾਵਾਂਗੇ, ਉਵੇਂ ਉਵੇਂ ਆਪਾਂ ਥੋੜ੍ਹਾ ਥੋੜ੍ਹਾ ਲੜ ਉੱਪਰ ਜਾਈ ਜਾਣੇ ਆਪਣੇ। ਸੋ ਆਹ ਹੁਣ ਜਾ ਰਹੇ ਹਾਂ ਆਪਾਂ ਤੀਸਰੇ ਲੜ ਵਾਸਤੇ। ਠੀਕ ਹੈ ਜੀ, ਸੋ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹੁਣ ਆਪਾਂ 1, 2, 3 ਲੜ ਆਪਾਂ ਇਹਦੇ ਦੇ ਚੁੱਕੇ ਹਾਂ। ਠੀਕ ਹੈ ਜੀ, ਸੋ ਅਗਲਾ ਲੜ ਵਾਸਤੇ ਆਪਾਂ ਤਿਆਰ ਹਾਂ ਜੀ। ਸੋ ਸੇਮ ਪ੍ਰੋਸੀਜਰ ਆਪਾਂ ਰਿਪੀਟ ਕਰਨਾ ਇਹਦੇ ਵਿੱਚ। ਸੋ ਜਿਹੜਾ ਥੱਲੇ ਵਾਲਾ ਲੜ ਆ, ਉਹ ਆਪਾਂ ਅੰਦਰ ਰੱਖ ਲਿਆ, ਉੱਪਰ ਵਾਲਾ ਦੇ ਵਿੱਚ ਆਪਾਂ ਉਹਨੂੰ ਕਵਰ ਕਰ ਲਿਆ, ਤਾਂ ਆਪਣੀ ਆਹ ਪੂਣੀ ਰੈਡੀ ਆ। ਠੀਕ ਹੈ ਜੀ, ਸੋ ਉਹਦੇ 'ਚ ਹੁੰਦਾ ਕੀ ਹੈ, ਜਿਵੇਂ ਹੁਣ ਆਪਾਂ ਇਹਦੇ ਵਿੱਚ ਪੇਚ ਬਣਾ ਰਹੇ ਹਾਂ, ਤਾਂ ਆਪਾਂ ਇਹਦੇ ਵਿੱਚੋਂ ਜਿਹੜੀ ਸਾਫ਼ ਇੱਕ ਇੱਕ ਕੰਨੀ ਕੱਢੀ ਜਾਣੀ ਆ, ਜਿੱਥੇ ਆਪਾਂ ਨੂੰ ਲੱਗਦਾ ਵੀ ਆਹ ਠੀਕ ਆ ਆਪਾਂ ਨੂੰ। ਉਹਦੀ ਸ਼ਰਤ ਇਹ ਹੈ ਕਿ ਉਹ ਪੇਚ ਢਿੱਲਾ ਨਾ ਹੋਵੇ ਆਪਣਾ। ਜਿਵੇਂ ਹੁਣ ਤੁਸੀਂ ਦੇਖਿਆ ਹੋਣਾ, ਮੈਂ ਆਹ ਵੀ ਕੱਢ ਸਕਦਾ ਸੀ, ਪਰ ਇਹਦੇ ਵਿੱਚ ਆਪਾਂ ਆਹ ਸਿਲੈਕਟ ਕੀਤੀ ਤਾਂ ਆਪਾਂ ਇਹਨੂੰ ਹੁਣ ਅੱਗੇ ਲੈ ਗਏ। ਬਸ ਸ਼ਰਤ ਆਪਣੀ ਇਹ ਹੈ ਕਿ ਲੜ ਥੋੜ੍ਹੇ ਕਸਮੇ ਰਹਿਣ, ਢਿੱਲੇ ਨਾ ਹੋਣ। ਸੋ ਐਵੇਂ ਆਪਾਂ ਹੁਣ ਪਹੁੰਚਦੇ ਜਾ ਰਹੇ ਹਾਂ, ਆਲਮੋਸਟ ਆਪਣਾ ਦਸਤਾਰ ਜਿਹੜੀ ਆ ਐਂਡ ਤੱਕ ਪਹੁੰਚ ਚੱਲੀ ਆ ਜੀ। ਇਹਦੇ ਵਿੱਚੋਂ ਵੀ ਆਪਾਂ ਇੱਕ ਲੜ ਕੱਢਾਂਗੇ ਸਾਫ਼, ਜਿਹੜਾ ਆਪਾਂ ਨੂੰ ਚੰਗਾ ਲੱਗਦਾ। ਓਕੇ, ਸੋ ਆਪਾਂ ਹੁਣ ਪਹੁੰਚ ਗਏ ਆਪਣੇ ਲਾਸਟ ਲੜ ਦੇ ਉੱਪਰ।
ਠੀਕ ਹੈ ਜੀ। ਸੋ ਆਪਣਾ ਲਾਸਟ ਲੜ ਵੀ ਆ ਗਿਆ ਤੇ ਆਪਾਂ ਹੁਣ ਆਹ ਲੜ ਜਿਹੜਾ ਇਹ ਅੰਦਰ ਦਵਾਂਗੇ। ਠੀਕ ਹੈ ਜੀ। ਸੋ ਇਹ ਜਿਹੜਾ ਲੜ ਹੈ, ਆਪਾਂ ਨਾਲ ਦੀ ਨਾਲ ਪੱਗ ਦੇ ਨਾਲ ਦੀ ਨਾਲ ਸਿਰ ਤੇ ਘੁਮਾ ਦਿੱਤਾ। ਠੀਕ ਹੈ ਜੀ। ਸੋ ਐਵੇਂ ਆਪਾਂ ਲਾਸਟ ਲੜ ਜਿਹੜਾ ਉਹਦੇ ਵਿੱਚ ਕਰਤਾ ਪੱਗ ਦੇ। ਠੀਕ ਹੈ ਜੀ। ਜਿਵੇਂ ਹੁਣ ਪੱਗ ਵਿੱਚ ਆਪਾਂ ਨੂੰ ਕੋਈ ਪੇਚ ਨਹੀਂ ਠੀਕ ਲੱਗਦਾ, ਸੋ ਆਪਾਂ ਉਹਨੂੰ ਬਾਅਦ ਚ ਬਾਜ ਦੀ ਮਦਦ ਨਾਲ ਠੀਕ ਕਰ ਸਕਦੇ ਹਾਂ। ਠੀਕ ਹੈ ਜੀ, ਆਹ ਵੀ ਠੀਕ ਹੋ ਗਿਆ ਹੁਣ ਆਪਣਾ ਲੜ।